ਹਰਨੇਕ ਸਿੰਘ ਨਿਊਜ਼ੀਲੈਂਡ ਨੇ ਆਪਣੇ ਪੇਜ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਬਾਰੇ ਜਿੱਦਾਂ ਉਹਨਾਂ ਦਾ ਕਤਲ ਹੁੰਦਾ, ਜਿਸ ਤਰੀਕੇ ਨਾਲ ਜੇ ਸੂਬਾ ਸਰਹੰਦ ਨੇ ਬੰਦੇ ਭੇਜ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਛੁਰਾ ਮਰਵਾਇਆ, ਇਹ ਯਕੀਨ ਆ ਸਾਨੂੰ, ਮੰਨਦੇ ਹਾਂ ਅਸੀਂ ਸਾਰੇ, ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਨਾਲ ਸ਼ਹੀਦ ਕਿਉਂ ਨਹੀਂ ਲਗਾਇਆ ਅਸੀਂ? ਪੰਜਾਬ ਦੇ ਵਿੱਚ ਜਿਹੜੇ ਬੰਦੇ ਪੁਲਿਸ ਨੇ ਮਾਰੇ ਆ, ਕੀ ਸਾਰਿਆਂ ਦਾ ਲੇਖਾ ਜੋਖਾ ਕੀਤਾ? ਜਦੋਂ ਤਿੰਨ ਤਿੰਨ ਮਹੀਨੇ ਦੇ ਬੱਚੇ, ਢਾਈ ਢਾਈ ਮਹੀਨੇ ਦੇ ਬੱਚੇ ਨੂੰ ਵੀ ਇਹ ਕਹਿੰਦੇ ਇਹਦੇ ਮਿਲਟਰੀ ਦੀ ਗੋਲੀ ਲੱਗੀ, ਇਹ ਸ਼ਹੀਦ ਆ ਜੀ, ਸਭ ਤੋਂ ਛੋਟਾ ਸ਼ਹੀਦ ਆ। ਮਤਲਬ ਅਸੀਂ ਕੁਛ ਨਹੀਂ ਦੇਖਿਆ ਬਈ, ਜਿਹੜੇ ਬੰਦੇ ਨੂੰ ਸ਼ਹੀਦ ਕਹਿਣ ਲੱਗੇ ਆ ਉਹਦਾ ਕੋਈ ਕੰਮ ਕੌਮ ਲਈ ਹੈ ਕਿ ਨਹੀਂ? ਸਿਰਫ ਇੱਕੋ ਗੱਲ ਦੇ ਉੱਤੇ ਬਈ ਸਰਕਾਰ ਨੇ ਅੱਤਿਆਚਾਰ ਦੇ ਨਾਲ ਮਾਰਿਆ, ਇਸ ਕਰਕੇ ਸ਼ਹੀਦ ਹੈ, ਇਸ ਕਰਕੇ ਸ਼ਹੀਦ ਆ ਇਹ। ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਕਿਉਂ ਨਹੀਂ? ਹਰਨੇਕ ਸਿੰਘ ਨਿਊਜ਼ੀਲੈਂਡ ਦੀ ਇਸ ਪੋਸਟ ਦੇ ਬਾਰੇ ਵਿੱਚ ਤੁਹਾਡੇ ਸਭ ਦੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ।